ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ। ਆਪਾਂ ਲਿਆਂਦਾ ਸੀਗਾ ਨਵਾਂ ਪੋਚਾ। ਅੱਜ ਮੈਂ ਕਿਹਾ ਚਲੋ ਇਹ ਵੀ ਆਪਾਂ ਲਗਾ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਾਲ ਦੇ ਵਿੱਚ ਭੁੱਲੇ ਆਏ ਸੀਗੇ। ਫਿਰ ਮੈਂ ਕਿਹਾ ਚਲੋ ਅੱਜ ਇਹਨੂੰ ਲਗਾ ਲੈਂਦੀ ਹਾਂ, ਹੈ ਨਾ। ਇੱਥੇ ਮੈਂ ਧੋਣ ਲੱਗ ਗਈ ਸੀਗੀ ਵਿਹੜਾ, ਕਿਉਂਕਿ ਕਈ ਵਾਰ ਨਾ ਜਿਵੇਂ ਮਿੱਟੀ ਕਈ ਵਾਰ ਜੰਮ ਜੇ ਜਾਂਦੀ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹਨੇਰੀਆਂ ਦਾ ਕੋਈ ਪਤਾ ਨਹੀਂ ਲੱਗਦਾ, ਦੋ ਕੁ ਕਣੀਆਂ ਪੈ ਜਾਂਦੀਆਂ ਨੇ ਬਸ ਮਿੱਟੀ ਵਗੈਰਾ ਹੈ ਨਾ, ਉਹ ਗੰਦਾ ਜਿਹਾ ਹੋ ਜਾਂਦਾ। ਫਿਰ ਮੈਂ ਕਿਹਾ ਚੰਗੀ ਤਰ੍ਹਾਂ ਵੀ ਚਲੋ ਰੜਕਾ ਮਾਰ ਕੇ ਵੀ ਮੈਂ ਮੂਹਰੇ ਤੋਂ ਧੋ ਦਿੰਦੀ ਹਾਂ, ਕਿਉਂਕਿ ਅੱਗੇ ਤਾਂ ਮਿੱਟੀ ਇੱਧਰ ਤਾਂ ਨਹੀਂ ਆਉਂਦੀ ਹੈਗੀ। ਵੈਸੇ ਮਿੱਟੀ ਆ ਜਾਂਦੀ ਹੈ ਵਿਹੜੇ ਦੇ ਨਾਲ, ਬਟ ਜਿਹੜੇ ਪੈਰ ਪੂਰ ਲਿਬੜ ਕੇ ਜਾਂ ਗੱਡੀ ਅੰਦਰ ਵਾੜਦੇ ਆ, ਟਾਇਰ ਟੂਰ ਲਿਬੜ ਕੇ ਆਉਂਦੀ ਆ ਹੈ ਨਾ, ਉਹ ਗੇਟ ਦੇ ਅੱਗੇ ਅੱਗੇ ਹੀ ਹੁੰਦਾ ਹੈ ਨਾ। ਫਿਰ ਮੈਂ ਕਿਹਾ ਚਲੋ ਵੀ ਆਪਾਂ ਇਹਨੂੰ ਆਪਾਂ ਰੜਕੇ ਦੇ ਨਾਲ ਚੰਗੀ ਤਰ੍ਹਾਂ ਧੋ ਦਿੰਦੇ ਹਾਂ, ਪਾਣੀ ਮਾਰ ਦਿੰਦੇ ਹਾਂ, ਹੈ ਨਾ। ਅਤੇ ਬੱਦਲਵਾਈ ਪੂਰੀ ਬਣੀ ਹੋਈ ਸੀਗੀ ਅਤੇ ਪਰ ਮੀਂਹ ਨਹੀਂ ਆ ਰਿਹਾ, ਪਤਾ ਨਹੀਂ ਕੀ ਚੱਕਰ ਆ ਮੀਂਹ ਦਾ ਵੀ ਕਦੋਂ ਕੁ ਆਊਗਾ, ਹੈ ਨਾ। ਮੀਂਹ ਨੇ ਮੀਂਹ ਆ ਜਾਵੇ ਇੱਕ ਵਾਰ, ਰਾਹਤ ਜਿਹੀ ਮਿਲ ਜੂਗੀ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੋਈ ਹੋਈ ਹੈ ਨਾ, ਬਹੁਤ ਜ਼ਿਆਦਾ ਗਰਮੀ ਹੈ ਨਾ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ ਜੀ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹੈ ਨਾ। ਅਤੇ ਬਾਕੀ ਆਪਾਂ ਇੱਥੇ ਹੁਣ ਪਾਣੀ ਮਾਰ ਕੇ ਫਿਰ ਇਸ ਤੋਂ ਬਾਅਦ ਮੈਂ ਝਾੜੂ ਪੋਚਾ ਅੰਦਰ ਕਰਿਆ ਹੀ ਸੀ। ਇੱਥੇ ਮੈਂ ਗੇਟ 'ਤੇ ਲੱਗ ਗਈ ਸੀਗੀ ਮਾਰਨੇ। ਗੇਟ ਨਾ ਸਾਡਾ ਪੁਰਾਣਾ ਹੀ ਆ, ਮਤਲਬ ਕਿ ਇਹਦੇ ਕਲਰ ਕਰਵਾ ਲਿਆ ਸੀਗਾ ਜਦੋਂ ਅਸੀਂ ਇੱਧਰ ਆਏ ਸੀ। ਅਸੀਂ ਕਿਹਾ ਵੀ ਹਜੇ ਖਰਾਬ ਨਹੀਂ ਹੋਇਆ ਹੈਗਾ, ਹਜੇ ਠੀਕ ਆ, ਵੀ ਜਿਹੜੀ ਚੀਜ਼ ਨਾਲ ਹਜੇ ਸਰਦਾ ਉਹ ਚੀਜ਼ 'ਚ ਹੈ ਨਾ ਪੈਸੇ ਕਿਉਂ ਵੇਸਟ ਕਰਨੇ ਆ। ਤਾਂ ਕਰਕੇ ਫਿਰ ਹਜੇ ਅਸੀਂ ਮਤਲਬ ਕਿ ਹਲੇ ਸਾਰਾ ਅਸੀਂ ਬਾਹਰ ਦੀਆਂ ਕੰਧਾਂ ਵਗੈਰਾ ਵੀ ਦੁਬਾਰਾ ਕਰਾਂਗੇ, ਫਿਰ ਉਦੋਂ ਹੀ ਗੇਟ ਨਿਊ ਲਵਾਵਾਂਗੇ, ਹੈ ਨਾ, ਅੱਜ ਕੱਲ੍ਹ ਦੇ ਜ਼ਮਾਨਿਆਂ ਦਾ, ਹੈ ਨਾ। ਅਤੇ ਇੱਥੇ ਆਪਾਂ ਬਾਹਰ ਵੀ ਪਾਣੀ ਮਾਰਤਾ ਸੀਗਾ, ਅੰਦਰ ਆਪਾਂ ਸਾਰੇ ਕੰਮ ਨਿਬੇੜੇ ਹੋਏ ਸੀਗੇ, ਬਸ ਆਪਣਾ ਪੋਚਾ ਹੀ ਰਹਿੰਦਾ ਸੀਗਾ।
ਮਤਲਬ ਕਿ ਮੈਂ ਪਹਿਲਾਂ ਥੋੜ੍ਹਾ ਜਿਹਾ ਲਗਾ ਲਿਆ ਸੀਗਾ।
ਨਵੇਂ ਪੋਚੇ ਦੀ ਆਪਾਂ ਨੇ ਕਰ ਲਈ ਸੀ ਸ਼ੁਰੂਆਤ।
ਇਹ ਨਾ ਹਜੇ ਨਵਾਂ ਨਵਾਂ ਨਾ, ਨਵੇਂ ਨਵੇਂ ਦੇ ਵਿੱਚੋਂ ਨਾ ਥੋੜ੍ਹੇ ਜਿਹੇ ਫੰਬੇ ਜਿਹੇ ਵਾਂਗੂ ਨਿਕਲਣ ਲੱਗ ਜਾਂਦੇ ਨੇ। ਜਦੋਂ ਮਤਲਬ ਕਿ ਇਹਨੇ ਲੱਗਣ ਲੱਗ ਜਾਣਾ ਡੇਲੀ ਡੇਲੀ ਡੇਲੀ, ਉਹ ਫਿਰ ਇਹਨੇ ਐਨ ਚੰਗੀ ਤਰ੍ਹਾਂ ਹੋ ਜਾਣਾ ਸਹੀ, ਹੈ ਨਾ। ਇੱਥੇ ਅਭੀ ਸਹਿਜ ਹੋਣੀ ਨਹਾ ਕੇ ਬੈਠ ਗਏ ਸੀਗੇ, ਆਪਣੀ ਪੜ੍ਹਨ ਦੇ ਲਈ ਬੈਠ ਗਏ ਸੀਗੇ, ਮੈਨੂੰ ਲੱਗਦਾ ਕਿਤਾਬਾਂ ਲੈ ਕੇ ਬੈਠੇ ਸੀਗੇ, ਬਟ ਮੈਂ ਪੋਚਾ ਲਗਾ ਰਹੀ ਸੀ। ਕਹਿੰਦੇ ਬਸ ਦੋ ਕੁ ਮਿੰਟ ਮੰਮਾ ਅਸੀਂ ਟੀ ਵੀ ਦੇਖ ਲਈਏ, ਵੀ ਉਸ ਤੋਂ ਬਾਅਦ ਅਸੀਂ ਫਿਰ ਕਰਦੇ ਹਾਂ ਹੋਮਵਰਕ, ਹੈ ਨਾ। ਹੁਣ ਥੋੜ੍ਹਾ ਜਿਹਾ ਸਲੋਅ ਹੋਏ ਹੋਏ ਆ, ਕਿਉਂਕਿ ਗਰਮੀ ਕਰਕੇ ਹੁਣ ਸਾਰਾ ਸਾਰਾ ਦਿਨ ਨਹੀਂ ਬੈਠਦੇ। ਕਹਿੰਦੇ ਮੰਮਾ ਸਾਰਾ ਦਿਨ ਬੈਠ ਕੇ ਨਹੀਂ ਕਰ ਹੁੰਦਾ ਹੈਗਾ, ਗਰਮੀ ਲੱਗਦੀ ਆ, ਹੈ ਨਾ। ਵੀ ਫਿਰ ਥੋੜ੍ਹਾ ਕੁ ਟਾਈਮ, ਜਿੰਨਾ ਕੁ ਟਾਈਮ ਇਹਨਾਂ ਦਾ ਦਿਲ ਕਰਦਾ ਉਨਾ ਕੁ ਟਾਈਮ ਕਰ ਲੈਂਦੇ ਨੇ, ਬਾਕੀ ਫਿਰ ਛੱਡ ਦਿੰਦੇ ਨੇ। ਮੈਂ ਕਿਹਾ ਚਲੋ ਕੋਈ ਨਾ, ਹਜੇ ਤਾਂ ਬਹੁਤ ਛੁੱਟੀਆਂ ਪਈਆਂ ਨੇ, ਤੁਸੀਂ ਆਰਾਮ ਦੇ ਨਾਲ ਕਰ ਲਓ, ਹੈ ਨਾ, ਵੀ ਕੋਈ ਕਾਹਲੀ ਨਹੀਂ ਹੈਗੀ, ਵੀ ਜਿੰਨਾ ਕੁ ਤੁਹਾਨੂੰ ਦਿਲ ਕਰਦਾ ਉਨਾ ਕੁ ਕਰ ਲਓ, ਹੈ ਨਾ। ਵੀ ਕਿਹੜਾ ਕਿਤੇ ਇੰਨਾ ਜਾਣਾ, ਹੈ ਨਾ, ਗਰਮੀ ਬਹੁਤ ਆ, ਦਿਲ ਵੀ ਨਹੀਂ ਕਰਦਾ ਹੈਗਾ ਜਾਣ ਦਾ। ਅਤੇ ਇੱਥੇ ਹੋ ਗਿਆ ਸੀਗਾ ਸ਼ਾਮ ਜਿਹੇ ਦਾ ਟਾਈਮ ਹੋ ਗਿਆ ਸੀਗਾ, ਮਤਲਬ ਕਿ ਪੋਚੇ ਪੁਚੇ ਲਗਾ ਕੇ ਮੈਂ ਨਾ ਕੱਪੜੇ ਧੋਣ ਦਾ ਸੋਚ ਰਹੀ ਸੀਗੀ। ਬਾਹਰ ਦੇਖਿਆ ਤਾਂ ਧੁੱਪ ਬਹੁਤ ਜ਼ਿਆਦਾ ਸੀਗੀ, ਫਿਰ ਮੈਂ ਰੁਕ ਗਈ ਸੀਗੀ। ਫਿਰ ਮੈਂ ਨਹਾਈ ਵੀ ਨਹੀਂ ਸੀਗੀ। ਮੈਂ ਕਿਹਾ ਨਹੀਂ ਵੀ ਨਹਾਉਣਾ ਵੀ ਨਹੀਂ ਹੈਗਾ, ਕਿਉਂਕਿ ਜੇ ਮੈਂ ਨਹਾ ਲਈ, ਮੈਂ ਕਿਹਾ ਕੱਪੜੇ ਸਾਰੇ ਭਿੱਜ ਜਾਂਦੇ ਨੇ। ਵੀ ਹਲੇ ਮੈਂ ਕੱਪੜੇ ਮਤਲਬ ਕਿ ਏਸੀ ਵਗੈਰਾ ਅੰਦਰ ਚੱਲੀ ਜਾਂਦਾ ਸੀ। ਮੈਂ ਕਿਹਾ ਵੀ ਮੈਂ ਹੁਣ ਕੱਪੜੇ ਧੋ ਕੇ ਹੀ, ਹੈ ਨਾ, ਇੱਥੇ ਮੈਨੂੰ ਲੱਗਦਾ ਤਿੰਨ ਕੁ ਦਾ ਟਾਈਮ ਹੋਊਗਾ ਸ਼ਾਇਦ, ਜਿੱਥੇ ਤੱਕ ਮੈਨੂੰ ਲੱਗਦਾ ਹੈ ਨਾ, ਤਿੰਨ ਕੁ ਦਾ ਟਾਈਮ ਸੀਗਾ ਅਤੇ ਮੈਂ ਆਪਣੇ ਕੱਪੜੇ ਮਸ਼ੀਨ ਦੇ ਵਿੱਚ ਪਾ ਲਏ ਸੀਗੇ, ਧੋ ਹੋ ਗਏ ਸੀਗੇ। ਹਾਂਜੀ, ਕਿਉਂਕਿ ਅੱਜ ਬੱਦਲਵਾਈ ਜਿਹੀ ਇੰਨੀ ਬਣੀ ਹੋਈ ਸੀ, ਮੈਨੂੰ ਇਹ ਸੀਗਾ ਵੀ ਮੀਂਹ ਵਗੈਰਾ ਨਾ ਆ ਜਾਵੇ ਜਾਂ ਕੱਲ੍ਹ ਨੂੰ ਮੀਂਹ ਵਗੈਰਾ ਨਾ ਆ ਜਾਵੇ, ਵੀ ਮੈਂ ਆਪਣਾ ਕੰਮ ਨਿਬੇੜੇ ਦੇਵਾਂ ਕੱਪੜਿਆਂ ਦਾ। ਇੱਥੇ ਕੱਪੜੇ ਆਪਾਂ ਸਾਰੇ ਕੁ ਝੱਲ ਲਏ ਸੀਗੇ, ਜਿੰਨੇ ਕੁ ਸੀਗੇ ਧੋਣੇ ਵਾਲੇ ਆਪਾਂ ਧੋ ਲਏ ਸੀਗੇ, ਕਿਉਂਕਿ ਫਿਰ ਤਾਂ ਇਹੋ ਜਿਹੇ ਮੌਸਮ 'ਚ ਐਂ ਹੁੰਦਾ ਵੀ ਚਾਹੇ ਚਾਰ ਕੁ ਕੱਪੜੇ ਹੀ ਹੋਣ, ਉਹ ਵੀ ਆਪਾਂ ਨਾਲ ਦੀ ਨਾਲੇ ਧੋ ਲੈਂਦੇ ਹਾਂ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਇਕੱਠੇ ਹੋ ਜਾਂਦੇ ਨੇ, ਫਿਰ ਧੋਣ ਦਾ ਥੋੜ੍ਹਾ ਜਿਹਾ ਹੋ ਜਾਂਦਾ ਵੀ ਹਾਏ ਮੀਂਹ ਮੂੰਹ ਦੇ ਵਿੱਚ ਕਿੰਨਾ ਔਖਾ ਹੋ ਜਾਊਗਾ। ਕਿਉਂਕਿ ਅੱਜ ਨਾ ਜੰਮਾ ਹੀ ਪਹਿਲਾਂ ਤਾਂ ਬਿਲਕੁਲ ਗੁੰਮ ਜਿਹਾ ਹੋ ਗਿਆ ਸੀਗਾ, ਇੱਦਾਂ ਦਾ ਬ ਮੌਸਮ ਬਣਿਆ ਹੋਇਆ ਸੀਗਾ। ਇੱਥੇ ਬਸ ਆਪਾਂ ਕੱਪੜੇ ਧੋ ਕੇ ਬੱਚੇ ਅੰਦਰੇ ਬੈਠੇ ਸੀਗੇ, ਉਹਨਾਂ ਨੂੰ ਆਪਾਂ ਖਾਣ ਪੀਣ ਦੇ ਤਾ ਸੀਗਾ। ਚਾਹ ਪਾਣੀ ਤਾਂ ਨਹੀਂ ਪੀਂਦੇ ਹੈਗੇ, ਚਾਹ ਨਹੀਂ ਸੀ ਪੀਤੀ ਅੱਜ। ਅੱਜ ਕੀ ਪੀਤਾ ਸੀਗਾ, ਮੈਨੂੰ ਲੱਗਦਾ ਸ਼ੇਕ ਵਗੈਰਾ ਹੀ ਪੀਤਾ ਸੀਗਾ ਹੈ ਨਾ। ਅਤੇ ਆਪਣਾ ਖਾਣ ਪੀਣ ਨੂੰ ਵੀ ਉਹਨਾਂ ਨੂੰ ਦੇ ਤਾ ਸੀਗਾ, ਖਾ ਪੀ ਵੀ ਲਿਆ ਸੀਗਾ। ਇਹ ਸੂਟ ਮੈਂ ਉੱਦਣ ਖੰਨੇ ਨੂੰ ਪਾ ਗਈ ਸੀ, ਫਿਰ ਵੀ ਮੈਂ ਕਿਹਾ ਚਲੋ ਹੁਣ ਤਾਂ ਪਸੀਨਾ ਆ ਜਾਂਦਾ ਹੈ ਨਾ, ਗਰਮੀ ਆ ਜਾਂਦੀ, ਚਾਹੇ ਪੰਜ ਮਿੰਟਾਂ ਦੇ ਲਈ ਉਹ ਪਾ ਕੇ ਜਾਈਏ, ਪਰ ਫਿਰ ਵੀ ਹੁਣ ਤਾਂ ਮਤਲਬ ਕੱਪੜਾ ਨਹੀਂ ਰੱਖ ਹੁੰਦਾ ਇੱਦਾਂ ਵਿੱਚ ਹੈ ਨਾ, ਵੀ ਦੁਬਾਰੇ ਪਾ ਲਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਗਰਮੀ ਇੰਨੀ ਜ਼ਿਆਦਾ ਹੈ ਨਾ, ਫਿਰ ਅਜੀਬ ਜਿਹਾ ਲੱਗਦਾ ਹੈ ਨਾ। ਅਤੇ ਇਹ ਉਹ ਸੂਟ ਆ ਜਿਹਦੀ ਸਲਵਾਰ ਸਟੇਟ ਬਣਵਾਈ ਸੀਗੀ, ਬਟ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਈ ਹੈਗੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬਣਾਈ ਆ, ਸਮਝ ਤੋਂ ਬਾਹਰ ਆ। ਬਾਕੀ ਮੈਨੂੰ ਇਹ ਲੱਗਦਾ ਇਹਦੀ ਬੈਲਟ ਵੀ ਵੱਡੀ ਕਰਤੀ ਹੈ ਨਾ, ਜਿਵੇਂ ਮੇਰੀ ਬੈਲਟ ਹੁੰਦੀ ਜਿੰਨੀ ਸਲਵਾਰ ਦੀ ਨਾ, ਵੱਡੀ ਲੱਗ ਰਹੀ ਹੈ ਮੈਨੂੰ ਸਲਵਾਰ ਦੀ ਬੈਲਟ ਵੀ ਹੈ ਨਾ। ਅਤੇ ਇੱਥੇ ਆਪਾਂ ਹੌਲੀ ਹੌਲੀ ਮੈਂ ਕਿਹਾ ਚਲੋ ਹੁਣ ਕੱਪੜੇ ਸਾਰੇ ਸੁੱਕਣੇ ਸਟੈਂਡ 'ਤੇ ਹੀ ਪਾ ਲਏ ਸੀਗੇ, ਤਾਰ ਵਗੈਰਾ 'ਤੇ ਮੈਂ ਨਹੀਂ ਪਾਏ ਹੈਗੇ। ਤਾਰ ਵਗੈਰਾ 'ਤੇ ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਕਿਹੜਾ ਤਾਰੂਗਾ ਫਿਰ ਹੈ ਨਾ, ਸਟੈਂਡ ਨੂੰ ਆਪਾਂ ਆਏ ਅੰਦਰੇ ਲੈ ਜਾਂਗੇ ਸਿੱਧਾ ਚੱਕ ਕੇ ਹੈ ਨਾ। ਅਤੇ ਬਾਕੀ ਜੀ ਜਿਹੜੇ ਮੈਨੂੰ ਪਿਆਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ ਨਾ, ਇੰਨੇ ਬੜੇ ਬੜੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਹੈਗੇ ਨੇ ਬੈਨੀਪਾਲ ਕੁਕਿੰਗ ਵਾਲੀ ਦੀਦੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇੱਕ ਹੈਗੇ ਨੇ ਹਰਦੀਪ ਦੀਦੀ ਹੈ ਨਾ, ਉਹਨਾਂ ਦੇ ਚੈਨਲ ਆ ਹੈ ਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਨੂਰ ਫੈਮਿਲੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਗੁਰਨੀਤ ਸਾਹਿਬ, ਉਹਨਾਂ ਦਾ ਧੰਨਵਾਦ ਆ ਜੀ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਰਿਆਂ ਦੇ ਮੈਂ ਹੌਲੀ ਹੌਲੀ ਨੇਮ ਯਾਦ ਕਰਿਆ ਕਰੂੰਗੀ, ਲਿਆ ਕਰੂੰਗੀ, ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਨੇਮ ਆਉਂਦੇ ਨੇ ਯਾਦ ਹੈ ਨਾ, ਮੈਂ ਸਾਰਿਆਂ ਦੇ ਵੀਡੀਓ ਦੇ ਵਿੱਚ ਲਿਆ ਕਰੂੰਗੀ ਹੈ ਨਾ, ਕਿਉਂਕਿ ਸਾਰੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਹੈ ਨਾ। ਦੀਪ ਐਂਡ ਬਿੰਦਰ ਦੀਦੀ ਬਹੁਤ ਵਧੀਆ ਕਮੈਂਟ ਕਰਦੇ ਨੇ। ਬਾਕੀ ਹੋਰ ਵੀ ਆਰ ਕੇ ਸਿੱਧੂ ਵਾਲੇ ਵੀ ਵਧੀਆ ਕਮੈਂਟ ਕਰਦੇ ਨੇ। ਕਾਫੀ ਚੈਨਲਾਂ ਵਾਲੇ ਨੇ ਜਿਨ੍ਹਾਂ ਦਾ ਹੈ ਨਾ, ਮਤਲਬ ਕਿ ਮੈਨੂੰ ਹਲੇ ਇੰਨੇ ਨਾਂ ਯਾਦ ਨਹੀਂ ਹੈਗੇ। ਇੱਕ ਭੰਗੂ ਗਗਨ ਵਾਲੇ ਬਹੁਤ ਸੋਹਣੇ ਕਮੈਂਟ ਕਰਦੇ ਨੇ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਆ। ਮੈਂ ਸਾਰਿਆਂ ਦੇ ਨਾਂ ਲਿਆ ਕਰੂੰਗੀ, ਜਿਨ੍ਹਾਂ ਦੇ ਨਹੀਂ ਰਹਿ ਗਏ ਉਹਨਾਂ ਦੇ ਵੀ ਮੈਂ ਗਾਹਾਂ ਲਊਂਗੀ ਹੈ ਨਾ। ਅਤੇ ਸਾਰਿਆਂ ਦਾ ਬਹੁਤ ਧੰਨਵਾਦ ਇੰਨੇ ਸੋਹਣੇ ਕਮੈਂਟ ਕਰਨ ਦੇ ਲਈ, ਬੜੇ ਬੜੇ ਕਮੈਂਟ ਕਰਨ ਦੇ ਲਈ, ਜਿਨ੍ਹਾਂ ਦੇ ਵਿੱਚ ਗੱਲਾਂ ਵੀ ਇੰਨੀਆਂ ਸੋਹਣੀਆਂ ਸੋਹਣੀਆਂ ਲਿਖੀਆਂ ਹੁੰਦੀਆਂ ਨੇ ਹੈ ਨਾ, ਪਤਾ ਲੱਗਦਾ ਵੀ ਹਾਂ ਬੰਦੇ ਨੇ ਵੀਡੀਓ ਫੁੱਲ ਵਾਚ ਕੀਤੀ ਹੈ। ਇੰਨਾ ਦਿਲ ਲੱਗਦਾ ਨਾ ਕਮੈਂਟ ਪੜ੍ਹ ਕੇ, ਬਹੁਤ ਪਿਆਰੇ ਕਮੈਂਟ ਹੁੰਦੇ ਨੇ ਹੈ ਨਾ। ਅਤੇ ਬਸ ਇੱਦਾਂ ਹੀ ਆਪਣਾ ਪਿਆਰ ਅਤੇ ਸਪੋਰਟ ਵੀ ਇੱਦਾਂ ਹੀ ਬਣਾ ਕੇ ਰੱਖਿਓ।
ਇੱਥੇ ਜੀ ਆਪਾਂ ਨੇ ਆਪਣੇ ਕੱਪੜੇ ਸੁੱਕਣੇ ਪਾ ਲਏ ਸੀਗੇ ਸਾਰੇ, ਅਤੇ ਇਹਨੂੰ ਮੈਂ ਹੁਣ ਬਾਹਰੇ ਰੱਖ ਦੂੰਗੀ, ਕਿਉਂਕਿ ਮੈਨੂੰ ਇਹ ਸੀਗਾ ਵੀ ਧੁੱਪ ਤਾਂ ਚਲੋ ਚ ਹੈ ਨਹੀਂ ਸੀ, ਉਹਦੇ ਬੱਦਲਬਾਈ ਹੋਈ ਹੋਈ ਸੀਗੀ। ਵੈਸੇ ਤਾਂ ਧੁੱਪ ਛੇ ਸੱਤ ਵਜੇ ਤੱਕ ਰਹਿੰਦੀ ਆ, ਅਤੇ ਵੈਸੇ ਅੱਜ ਬੱਦਲਵਾਈ ਜੀ ਸੀਗੀ, ਅਤੇ ਮੈਂ ਕਿਹਾ ਚਲੋ ਵੀ ਮੈਂ ਬਾਹਰੇ ਰੱਖ ਦਿੰਦੀ ਹਾਂ ਵੀ ਥੋੜ੍ਹਾ ਸੇਕ ਜਿਹਾ ਲੱਗ ਜੂਗਾ। ਇੱਥੇ ਆਪਾਂ ਆਪਣਾ ਮਸ਼ੀਨ ਦਾ ਕੱਪੜਾ ਕਵਰ ਵੀ ਪਾ ਦਾਂਗੇ ਹੈ ਨਾ, ਨਾਲ ਦੀ ਨਾਲ ਆਪਾਂ ਮਸ਼ੀਨ ਵੀ ਆਪਣੀ ਇਹਦੀ ਇਹਦੀ ਜਗ੍ਹਾ 'ਤੇ ਪਹੁੰਚਾ ਦਾਂਗੇ, ਜਿੱਥੇ ਮੈਂ ਇਹਨੂੰ ਰੱਖਦੀ ਹਾਂ ਉੱਥੇ ਰੱਖ ਦਾਂਗੇ ਹੈ ਨਾ। ਮੈਨੂੰ ਐਂ ਹੁੰਦਾ ਵੀ ਜਿਹੜਾ ਕੰਮ ਨਾਲ ਦੀ ਨਾਲ ਹੋ ਜਾਵੇ, ਉਹਨੂੰ ਨਾਲ ਦੀ ਨਾਲ ਸੈਟਿੰਗ ਫਟਾਫਟ ਕਰ ਦੇਵੇ।
ਦੇਖੋ ਜੀ ਕਿੰਨਾ ਜ਼ਿਆਦਾ ਤੂਫਾਨ, ਬਹੁਤ ਜ਼ਿਆਦਾ ਤੂਫਾਨ ਆ। ਟਾਈਮ ਹੋ ਗਿਆ ਨੌ ਵੱਜਣੇ ਵਾਲੇ ਆ, ਸਾਢੇ ਅੱਠ ਦਾ ਟਾਈਮ ਆ, ਪੌਣੇ ਕੁ ਨੌ ਦਾ।
ਬਾਹਰ ਤਾਂ ਗਾਇਸ ਇਹ ਤੋਂ ਵੀ ਬੁਰਾ ਹਾਲ ਆ ਮੰਮਾ, ਮੈਂ ਦਿਖਾ ਕੇ ਲਿਆ।
ਬਹੁਤ ਬੁਰਾ ਹਾਲ ਆ ਬਾਹਰ ਤਾਂ। ਅਸੀਂ ਉਹ ਗੇਟ ਤਾਂ ਸਾਡਾ ਖੋਲ ਵੀ ਨਹੀਂ ਹੋ ਰਿਹਾ, ਤੁਹਾਨੂੰ ਪਤਾ। ਹਾਏ ਹਾਏ, ਆ ਦੇਖੋ ਹੁਣ ਨਾ ਚੱਕੀ ਆ ਵੀ ਇਹਨੇ ਫੁੱਟ ਜਾਣਾ ਗਮਲੇ ਨੇ, ਇਹਨੂੰ ਪਿਆ ਰਹਿਣ ਦੇ ਏਦਾਂ ਹੀ, ਐਵੇਂ ਪਿਆ ਰਹਿਣ ਦੇ ਪੁੱਤ।
ਫੇਰ ਗਿਰ ਗਿਆ। ਐਦਾਂ ਮੰਮਾ ਧੱਕਾ ਵੱਜ।
ਤੁਹਾਨੂੰ ਬਾਹਰ ਤਾਂ ਅਸੀਂ ਦਿਖਾ ਵੀ ਨਹੀਂ ਸਕਦੇ, ਇੰਨਾ ਜ਼ਿਆਦਾ ਬੁਰਾ ਹਾਲ ਆ ਨਾ, ਬਹੁਤ ਬੁਰਾ ਹਾਲ ਆ। ਦੇਖੋ ਇੰਨੀ ਜ਼ਿਆਦਾ ਹਨੇਰ ਝੱਖੜ ਤੂਫਾਨ ਆਇਆ ਪਿਆ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਸਾਡਾ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ।
ਫਰੈਂਡਸ ਗੁੱਡ ਮਾਰਨਿੰਗ। ਸਵੇਰ ਦੇ ਵੱਜ ਗਏ ਨੇ ਢਾਈ ਅਤੇ ਰਾਤ ਦੀ ਲਾਈਟ ਸਾਡੇ ਹੈ ਨਹੀਂ ਗੀ, ਅਤੇ ਇੱਕ ਵਜੇ ਸਾਡਾ ਪੱਖਾ ਵੀ ਬੰਦ ਹੋ ਗਿਆ, ਇਨਵਰਟਰ ਡਾਊਨ ਹੋ ਗਿਆ, ਇੱਕ ਵੱਜਦੇ ਨੂੰ ਡਾਊਨ ਹੋ ਗਿਆ। ਇੱਧਰ ਅਵੀਜੋਤ ਬੈਠਾ ਏ, ਇਹ ਮਿੱਠੂ ਉਹਨਾਂ ਨੂੰ ਹਵਾ ਮਾਰੀ ਜਾਂਦਾ ਏ। ਪੁੱਤ ਰਹਿਣ ਦੇ, ਪੈ ਜਾਓ ਤੁਸੀਂ।
ਨੀਂਦ ਨਹੀਂ ਆਉਂਦੀ ਰਾਤ ਦੀ ਗਾਇਸ, ਅਸੀਂ ਸੁੱਤੇ ਨਹੀਂ ਨਾ ਮੰਮਾ ਨਾ ਅਸੀਂ।
ਅਤੇ ਇੱਕ ਮਿੰਟ ਵੀ ਅਸੀਂ ਸੋਏ ਨਹੀਂ ਹੈਗੇ, ਹਨੇਰ ਕੁੱਪ ਹੋਇਆ ਪਿਆ ਸਾਰੇ, ਅਤੇ ਸਾਡਾ room ਵੀ ਇੱਥੇ ਕੋਈ ਵਿੰਡੋ ਵਗੈਰਾ ਵੀ ਹੈ ਨਹੀਂ ਗੀ। ਬਹੁਤ ਬੁਰਾ ਹਾਲ ਆ, ਗਰਮੀ 'ਚ ਮਰਨ ਵਾਲਾ ਹਾਲ ਹੋਇਆ ਪਿਆ, ਕਿਉਂਕਿ ਸਹਿਜ ਦੇ ਪਾਪਾ ਵੀ ਘਰ ਨਹੀਂ ਹੈਗੇ। ਜੇ ਉਹ ਘਰ ਹੁੰਦੇ ਫਿਰ ਤਾਂ ਅਸੀਂ ਬਾਹਰ ਨਿਕਲ ਕੇ ਵਿਹੜੇ 'ਚ ਪੈ ਜਾਣਾ ਸੀਗਾ, ਜਾਂ ਫਿਰ ਅਸੀਂ ਗੱਡੀ 'ਚ ਪੈ ਜਾਂਦੇ ਹੁੰਦੇ ਹਾਂ ਵੀ ਚਲੋ ਲਾਈਟ ਨਹੀਂ ਹੁੰਦੀ ਹੈਗੀ, ਵੀ ਗੱਡੀ 'ਚ ਸ਼ਾਇਦ ਪਾਪਾ ਪਾ ਲੈਂਦੇ ਨੇ ਬੱਚਿਆਂ ਨੂੰ, ਵੀ ਚਲੋ ਆਪਾਂ ਸਾਰੇ ਪੈ ਜਾਂਦੇ ਹਾਂ, ਵੀ ਚਲੋ ਜੇ ਵੀ ਆਰਾਮ ਤਾਂ ਮਿਲੂਗਾ, ਜੇ ਚੱਲ ਜੇ ਨੀਂਦ ਨਹੀਂ ਆਊ ਗੱਡੀ 'ਚ ਸਹੀ ਤਰੀਕੇ ਨਾਲ ਪੈ ਨਹੀਂ ਹੁੰਦਾ, ਚਲੋ ਆਰਾਮ ਮਿਲ ਜਾਂਦਾ।
ਗੱਡੀ 'ਚ ਜਾ।
ਅਤੇ ਇੱਥੇ ਹੁਣ ਟਾਈਮ ਵੀ ਤੁਹਾਨੂੰ ਦੇਖ ਲਓ, ਸਾਹਮਣੇ ਟਾਈਮ ਆ, ਢਾਈ ਵੱਜੇ ਪਏ ਆ। ਬੁਰਾ ਹਾਲ ਹੋਇਆ ਪਿਆ ਗਰਮੀ ਦੇ ਨਾਲ। ਅਤੇ
ਮੰਮਾ ਕਹਿੰਦੇ ਚਾਰ ਵੱਜ ਜਾਣ ਫਿਰ ਬਾਹਰ ਚੱਲਦੇ।
ਹਾਂ, ਮੈਨੂੰ ਇਹ ਆ ਵੀ ਚਾਰ ਕੁ ਵੱਜ ਜਾਣ, ਮੈਂ ਕਿਹਾ ਫਿਰ ਆਪਾਂ ਬਾਹਰ ਨਿਕਲ ਜਾਂਦੇ ਹਾਂ, ਕਿਉਂਕਿ ਫਿਰ ਸਾਡੇ ਸਾਹਮਣੇ ਅੰਕਲ ਨੇ, ਉਹ ਵੀ ਉੱਠ ਜਾਂਦੇ ਨੇ ਸਾਜਰੇ ਹੈ ਨਾ, ਬਾਕੀ ਸਾਰੇ ਗੁਰਦੁਆਰਾ ਸਾਹਿਬ ਵੀ ਲੱਗ ਜਾਂਦਾ, ਚਹਿਲ ਪਹਿਲ ਜਿਹੀ ਹੋ ਜਾਂਦੀ ਆ ਨਾ।
ਨਾਲੇ ਬਾਬਾ ਜੀ।
ਹੁਣ ਤਾਂ ਇਕੱਲਿਆਂ ਨੂੰ ਤੁਹਾਨੂੰ ਵੀ ਪਤਾ ਫਿਰ ਡਰ ਲੱਗਦਾ ਬਹੁਤ ਜ਼ਿਆਦਾ ਹੈ ਨਾ, ਵੀ ਕਿਉਂਕਿ ਚਲੋ ਇਕੱਲਾ ਬੰਦਾ ਇੰਨਾ ਡਰਦਾ ਵੀ ਨਹੀਂ, ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਹੁੰਦਾ ਏ ਹੈ ਨਾ ਵੀ ਡਰ ਲੱਗਦਾ ਏ ਬਾਹਰ ਨਿਕਲਣ ਤੋਂ। ਇੱਕ ਸਾਡਾ ਮੇਨ ਰੋਡ ਦੇ ਉੱਤੇ ਘਰ ਆ, ਵੈਸੇ ਤਾਂ ਚਲੋ ਆਸ ਗੁਆਂਢ ਹੈਗਾ ਏ, ਪਰ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਬਾਹਰ। ਇੱਕ ਵਜੇ ਸਾਡਾ ਪੂਰਾ ਇੱਕ ਸਵਾ ਇੱਕ ਵਜੇ ਡਾਊਨ ਹੋ ਗਿਆ ਸੀਗਾ ਇਨਵਰਟਰ। ਅਤੇ
ਪਹਿਲਾਂ ਵੀ ਗਰਮੀ ਲੱਗੀ ਗਈ, ਹੁਣ ਵੀ ਹੋਰ ਜ਼ਿਆਦਾ ਗਰਮੀ।
ਪਹਿਲਾਂ ਵੀ ਗਰਮੀ ਲੱਗਦੀ ਸੀਗੀ, ਬਟ ਹੁਣ ਤਾਂ ਬਿਨਾਂ ਪੱਖੇ ਤੋਂ ਸਾਰਾ ਕੁਛ ਬੰਦ ਆ। ਇੰਨਾ ਬੁਰਾ ਹਾਲ ਹੋ ਰਿਹਾ ਨਾ, ਸਾਹ ਬੰਦ ਹੋ ਰਿਹਾ ਗਰਮੀ 'ਚ, ਕਿਉਂਕਿ ਇਹ room ਦੇ ਵਿੱਚ ਨਾ ਕੋਈ ਵਿੰਡੋ ਹੈ, ਸਾਡਾ ਬਿਲਕੁਲ ਪਿੱਛੇ ਆ room ਜਿੱਥੇ ਅਸੀਂ ਸੌਂਦੇ ਹਾਂ। ਇਹ 'ਚ ਮਤਲਬ ਕਿ ਮੂਰ ਅੱਗੇ ਦੂਜੇ room ਅੱਗੇ ਨੇ, ਮਤਲਬ ਕਿ ਕਿਚਨ ਵਗੈਰਾ ਅੱਗੇ ਆ ਜਾਂਦੀ ਹੈ, ਫਿਰ ਇਹ ਪਿੱਛੇ ਰਹਿ ਜਾਂਦਾ ਬਿਲਕੁਲ ਹੀ।
ਗਾਇਸ, ਪੂਰਾ ਦਿਨ ਹੋਇਆ ਪਿਆ।
ਇੱਥੇ ਨਾ ਕੋਈ ਵਿੰਡੋ, ਨਾ ਹਵਾ ਆਉਣ ਦਾ ਕੋਈ ਬਾਹਰੋਂ ਵੀ, ਹਾਂ ਥੋੜ੍ਹੀ ਬਹੁਤੀ ਹਵਾ ਆਵੇ। ਬਹੁਤ ਬੁਰਾ ਹਾਲ ਆ। ਚਲੋ ਫਰੈਂਡਸ, ਹੁਣ ਅਸੀਂ ਵਲੋਗ ਦਾ ਇਹਦਾ ਐਂਡ ਕਰਦੇ ਆ।
ਸਟਾਰਟਿੰਗ ਕਰ
ਵੈਸੇ ਤਾਂ ਐਂਡ ਕਰਤਾ ਸੀ।
ਸਟਾਰਟਿੰਗ ਕਰਦੇ ਆ।
ਨਹੀਂ, ਐਂਡ ਐਂਡ ਕਰਦੇ ਇਹਨੂੰ, ਕੱਲ੍ਹ ਵਾਲੇ 'ਚ ਪਾ ਦੇਣਾ ਆਪਾਂ ਨੇ। ਅਤੇ ਚਲੋ ਜੀ, ਹੁਣ ਅਸੀਂ ਦੇਖਦੇ ਹਾਂ ਕੀ ਬਣਦਾ, ਕਦੋਂ ਲਾਈਟ ਆਉਂਦੀ ਆ, ਅਤੇ ਬਾਹਰ ਚਾਰ ਕੁ ਵਜੇ ਨਿਕਲ ਕੇ ਪਵਾਂਗੇ। ਚਲੋ ਫਰੈਂਡਸ, ਓਕੇ, ਬਾਏ ਬਾਏ।